ਯਾਰ ਕੱਦ ਕਾਠ ਵੀ ਚੰਗਾ ਆ ਗਿਆ ਇਹਦਾ। ਤੁਹਾਨੂੰ ਮੈਂ ਦੱਸਾਂ ਗੱਲ, ਜਿਹੜੇ ਭਰਾ ਨੇ ਨਾ ਕੋਈ ਚੰਗੇ ਚੌਂਤਰੇ ਵਰਗੀ ਚੌੜੀ ਪਈ ਆ, ਉੱਤੇ ਭਲਾ ਮੰਜਾ ਡਾ ਲਿਓ ਤੁਸੀਂ। ਇਹ ਆ ਦੇਖੋ ਲੇਵਾ ਮਿੱਤਰੋ, ਇਹ ਮੱਝ ਨਾ ਜਿਹੜੀ ਹੈਗੀ ਵੀ ਇਹੋ ਜਿਹੀਆਂ ਮੱਝਾਂ ਬਾਰਾਂ ਤੇਰਾਂ ਝੋਟੀ।
ਇਹ ਬਾਈ ਨਾ ਦਿਖਾਇਆ, ਇਹ ਕੱਚੀ ਵਾਲੀ ਹੈ ਤਾਂ ਮਹੀਨਾ।
ਚੱਲ ਹੁਣ ਆਏ ਆ ਮੈਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੱਬੀ ਕੋਲੇ ਪਹੁੰਚੇ ਹੋਏ ਹੈਗੇ। ਬਾਈ ਬੱਬੀ ਕੋਲੇ ਨਾ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀ ਸੁਨੱਖੀ ਇੱਕ ਝੋਟੀ ਦਿਖਾ ਦਾਂਗੇ ਪਹਿਲੇ ਨੰਬਰ ਤੇ, ਤੇ ਦੂਜੇ ਨੰਬਰ ਦੇ ਉੱਤੇ ਆ ਗਈ ਮਿੱਤਰੋ ਆਹ ਨੀਲੀ ਰਾਵੀ ਬੂਰੀ। ਇਹ ਵੀ ਤੁਸੀਂ ਚੈੱਕ ਕਰ ਲਓ, ਇਹ ਸੂਈ ਸਵਾਈ ਹੈ ਤੇ ਆਹ ਇਹਦਾ ਕੱਟਾ ਆ ਗਿਆ ਮਿੱਤਰੋ। ਤੇ ਅੱਜ ਦਿਖਾਉਣੀ ਤਾਂ ਨਾ ਮੱਝ ਆਪਾਂ ਕੱਲੀ ਇੱਕ ਆਹੀ ਸੀਗੀ, ਪਰ ਨਾਲ ਦੇ ਨਾਲ ਹੁਣ ਬਾਈ ਕਹਿੰਦਾ ਵੀ ਆਪਾਂ ਆਹ ਵੀ ਦਿਖਾਈ ਦਿੰਨੇ ਹੈਗੇ। ਤੇ ਇਹਦੇ ਨਾਲ ਇੱਕ ਨਾ ਆ ਗਈ ਆ ਵੀ ਝੋਟੀ ਜਿਹੜੀ ਹੈਗੀ ਨਾ ਸੂਣ ਵਾਲੀ ਆ ਮਿੱਤਰੋ, ਤੇ ਇਹਦੀ ਵੀ ਆਪਾਂ ਤੁਹਾਨੂੰ ਨਾ ਜਾਣਕਾਰੀ ਲੈ ਕੇ ਦੇ ਦਾਂਗੇ। ਨਾਗ ਬਾਈ ਕੋਲੇ ਅੱਜ ਹੈਗੇ ਤਿੰਨ, ਪਰ ਚੌਥੇ ਨੰਬਰ ਦੇ ਉੱਤੇ ਆਹ ਆ ਗਈ ਨਾ ਇੱਕ ਵੱਡੇ ਕੱਦ ਕਾਠ ਦੀ ਮਿੱਤਰੋ ਝੋਟੀ, ਇਹ ਵੀ ਤੁਸੀਂ ਨੋਟ ਕਰ ਲਓ। ਦਿਓ ਬਾਈ ਇਹ ਵੀ ਜਦੋਂ ਇਹ ਤਿਆਰ ਹੋ ਗਈ। ਤੇ ਆਜੋ ਆਪਾਂ ਲੱਗੇ ਕੱਲੇ ਕੱਲੀ ਝੋਟੀ ਦੀ ਜਾਣਕਾਰੀ। ਤੇ ਬਾਕੀ ਜਿਹੜਾ ਵੀਡੀਓ ਬਣਾਉਣ ਦਾ ਸਮਾਂ ਹੈਗਾ ਨਾ ਮਿੱਤਰੋ, ਉਹ ਬਾਰਾਂ ਤੋਂ ਇੱਕ ਵਜੇ ਇੱਕ ਵਜੇ ਦਾ ਹੈਗਾ। ਤੇ ਆਹ ਜਿਹੜੀ ਹੈਗੀ ਤੜਕੇ ਦੀ ਇਹਦੀ ਚਵਾਈ ਹੋਈ ਹੋਈ ਆ, ਤੇ ਉਹੋ ਜਿਹੇ ਢੰਗ ਤਰੀਕੇ ਨਾਲ ਤੁਸੀਂ ਇਹ ਦੇਖ ਲਿਓ ਜਦੋਂ ਤੁਰੂਗੀ। ਤੇ ਆਓ ਕਰਾਂਗੇ ਗੱਲ ਬਾਈ ਬੱਬੀ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਹੋਰ ਬਾਈ ਬੱਬੀ ਕਿਵੇਂ ਆ?
ਵਧੀਆ ਵਧੀਆ ਬਾਈ ਰਮਨਦੀਪ।
ਤੇ ਬੱਬੀ ਬਾਈ ਜਿਵੇਂ ਆਪਣੇ ਪਿੰਡ ਦੀ ਗੱਲ ਕਰ ਲਈਏ, ਪਿੰਡ ਕਿਹੜਾ ਆ ਗਿਆ?
ਪਿੰਡ ਆਪਣਾ ਮੌੜ ਕਲਾਂ ਵੀਰੇ, ਜ਼ਿਲ੍ਹਾ ਬਠਿੰਡਾ।
ਮੌੜ ਕਲਾਂ, ਜ਼ਿਲ੍ਹਾ ਬਠਿੰਡਾ।
ਹਾਂਜੀ।
ਅੱਛਾ ਬੱਬੀ ਬਈ, ਜਿਵੇਂ ਆਪਣੇ ਕੋਲੇ ਆਪਾਂ ਵੀਡੀਓ ਬਹੁਤ ਪਾਤੀਆਂ ਤੇਰੇ ਘਰੋਂ, ਤੇ ਹਰ ਵਾਰ ਦੀ ਤਰ੍ਹਾਂ ਆਪਾਂ ਇਹੀ ਦੱਸਦੇ ਹੁੰਦੇ ਆ ਭਾਈ ਕੋਈ ਵੀ ਮੱਝ ਜਿਹੜੀ ਹੈਗੀ ਆਪਣੇ ਘਰ ਦੀ ਨਹੀਂ ਹੁੰਦੀ, ਹਨਾ?
ਹਾਂ ਬਾਈ ਹਾਂ, ਘਰ ਦੀ ਨਹੀਂ ਹੁੰਦੀ। ਹਾਂਜੀ
ਜਿਹਦੇ ਚ ਜੇ ਗੱਲ ਕਰ ਲਗੋ, ਜਿਹੜੀਆਂ ਮਗਰਲੀਆਂ ਦੋ ਖੜੀਆਂ ਉਹ ਤਾਂ ਪਹਿਲਾਂ ਦਿਖਾਈਆਂ ਵੀ ਹੋਣਗੀਆਂ ਮੈਨੂੰ ਐ ਲੱਗਦਾ, ਹਨਾ?
ਹਾਂ, ਉਹ ਦਿਖਾਈਆਂ ਹੋਈਆਂ। ਹਾਂ,
ਅੱਛਾ, ਪਹਿਲੇ ਨੰਬਰ ਵਾਲੀ ਝੋਟੀ ਦੀ ਇਹਦੀ ਜਾਣਕਾਰੀ ਦੇ, ਜਿਹੜੀ ਤੇਰੇ ਕੋਲੇ ਆਹ ਝੋਟੀ ਆ ਗਈ, ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਤੀਜਾ ਸੂਆ ਸੂਗੀ,
ਤੀਜਾ ਸੂਆ ਸੂੰਦੀ ਹੈ। ਕਿੰਨੇ ਦਿਨ ਬਾਕੀ ਇਹਦੇ?
ਇਹ ਲੈ ਜੂ ਬਈ ਦਸ ਬਾਰਾਂ ਦਿਨ ਹਜੇ।
ਹਜੇ ਲੈ ਜੂਗੀ, ਹਨਾ?
ਹਾਂ, ਕੱਚੀ ਆ।
ਕੱਚੀ ਪਈ ਆ। ਤੇ ਕੀ ਰਿਕਾਰਡ ਆ ਬਾਈ ਦੁੱਧ ਬਾਅਦ ਦਾ?
ਰਿਕਾਰਡ ਬਈ ਇਹ ਪਿੰਡ ਚੋਂ ਹੀ ਲਈ ਆ ਆਪਣੇ, ਪਿੰਡ ਚੋਂ ਲਈ ਆ।
ਪਿੰਡ ਚੋਂ ਲੈਤੀ ਆ।
ਉਹ ਆਪਾਂ ਨੂੰ ਤਾਂ ਅਗਲਿਆਂ ਨੇ ਕਹਿੰਦਾ ਪੰਦਰਾਂ ਸੋਲਾਂ ਕਿਲੋ ਕਹਿ ਕੇ ਦਿੱਤਾ ਵੀਰੇ।
ਕੀ? ਅੱਛਾ, ਤੇ ਹੁਣ ਆਪਾਂ ਕਿੰਨਾ ਕਹਿ ਕੇ ਦੇਣਾ?
ਹਾਂ ਵੀ ਦਿੱਤਾ। ਆਪਾਂ ਤਾਂ ਬਈ ਕੀ ਕਹਿਣਾ, ਅਗਲੇ ਦੇ ਆਪਾਂ ਕਹੇ ਤੇ ਸਾਨੂੰ ਕਿੰਨੇ ਵੀ ਦੇ ਸਕਦੀ ਆ ਅਗਲੇ ਦੇ ਕਹਿਣ ਨੂੰ।
ਹਾਂ,
ਜਿਹੜੇ ਘਰੋਂ ਲਿਆਂਦੀ ਆ ਪਸ਼ੂ ਬਹੁਤ ਚੰਗੇ ਆ ਉਹਨਾਂ ਦੇ।
ਅੱਛਾ, ਉਹਨਾਂ ਦੇ ਪਸ਼ੂ ਚੰਗੇ ਆ ਗਏ, ਠੀਕ,
ਹਾਂ, ਬਾਕੀ ਵਜਨ ਵਜੂਦ ਤੋਂ ਤੁਹਾਨੂੰ ਪਤਾ ਹੀ ਲੱਗ ਜੂਗਾ ਵੀ ਕਿੰਨੀ ਕੁ ਚੰਗੀ ਆ, ਕਿੰਨੀ ਕੁ ਸਮਾਈ ਹੋਊਗੀ।
ਸਹੀ ਗੱਲ ਆ। ਨਹੀਂ ਸਹੀ ਗੱਲ ਆ। ਅੱਛਾ, ਦਿਨ ਲੈ ਜੂ ਦਸ ਤੋਂ ਪੰਦਰਾਂ ਦਿਨ, ਹਨਾ?
ਹਾਂ ਬਈ, ਆਰਾਮ ਨਾਲ ਲੈ ਜੂਗੀ, ਲੈ ਜੂ।
ਖੋਲ ਫਿਰ ਕਰ ਆਪਾਂ ਤੋੜ ਕੇ ਦਿਖਾਈਏ। ਲੈ ਵੀ ਆਹ ਦੇਖ ਲਓ, ਜਿਹੜੀ ਝੋਟੀ ਦਾ ਕੱਦ ਕਾਠ ਜਿਹੜੀ ਹੈਗਾ ਉਹ ਵੀ ਨੋਟ ਕਰ ਲਓ। ਸਮੀ ਭਲੀ ਬਹੁਤ ਜ਼ਿਆਦਾ ਚੰਗੀ ਆ, ਤੇ ਜਿਹੜੀ ਹੈਗੀ ਨਾ ਪਈ ਵੀ ਜਮੈਣ ਗੋਲ ਮਟੋਲ ਆ। ਥਣ ਲੇਵੇ ਦੀ ਤੁਸੀਂ ਇਹ ਦੇਖ ਲਓ ਵੀ ਹੁਣ ਇਹ ਉਤਰਨ ਲੱਗ ਗਈ, ਇਹ ਚੌਂਤਰੇ ਵਰਗੀ ਚੌੜੀ ਪਈ ਆ, ਉੱਤੇ ਭਲਾ ਮੰਜਾ ਡਾ ਲਿਓ ਤੁਸੀਂ ਇਸ ਝੋਟੀ ਦੇ ਉੱਤੇ। ਤੇ ਚੜਾਈ ਚੜੂਈ ਤਾਂ ਜਿਹੜੀ ਹੈਗੀ ਨਾ ਬਹੁਤ ਆ ਕਰਮ ਵਾਲੀ ਦੀ। ਇਹ ਥੱਲੋਂ ਜਿਹੜੀ ਹੈਗੀ ਆ ਮਿਲਕ ਵੇਨ ਹੈਗੀ ਉਹ ਵੀ ਚੰਗੀ ਆ। ਮੈਂ ਨੇੜੇ ਕੈਮਰਾ ਲਾ ਦਾਂ ਤੁਹਾਨੂੰ। ਇਹ ਆ ਦੇਖੋ, ਥਣ ਲੇਵੇ ਦੀ ਤਾਂ ਸਾਫ਼ ਆ ਯਾਰ,
ਹਾਂ, ਥਣ ਲੈ ਵੀ ਬਹੁਤ ਸਾਫ ਆ ਬਈ।
ਹਨਾ? ਇਹ ਆ ਦੇਖ ਲਓ, ਹੈ ਇੱਧਰ ਹੀ ਲੈ ਚੱਲ ਕਰਾਂ।
ਬੱਬੀ, ਸੂਆ ਤੀਜਾ ਹੈ?
ਸੂਆ ਤੀਜਾ ਬਾਈ।
ਹੈ ਦੰਨੇ ਰਾਜਾ ਪੈਂਦਾ। ਇਹ ਲੈ ਚੱਲ, ਹੁਣ ਲੈ ਚੱਲ। ਆਹ ਦੇਖ ਲਓ, ਥਣ ਲੇਵੇ ਦੀ ਜਿਹੜੀ ਹੈਗੀ ਹੈ ਨਾ, ਇਹ ਤੁਸੀਂ ਨੋਟ ਕਰ ਲਓ, ਐਨ ਪੂਰਾ ਸੋਹਣਾ ਤੇ ਸਾਫ ਸੁਥਰਾ ਥਣ ਲੇਵਾ ਰੱਖੂਗੀ। ਬਾਕੀ ਉਤਲੀ ਚੜਾਈ ਦੇਖ ਲਓ ਤੁਸੀਂ ਮੱਝ ਦੀ, ਬਹੁਤ ਚੌੜੀ ਮਤਲਬ ਮੱਝ ਆ ਗਈ ਇੰਨੇ, ਮਤਲਬ ਨਾ ਮੈਂ ਕਹਿੰਦਾ ਵੀ ਘੱਟੋ ਘੱਟ ਵੀ ਉਤਲੀ ਚੜਾਈ ਚੜਾਈ ਇਹਦੀ ਹਨਾ ਢਾਈ ਫੁੱਟ ਚੌੜੀ ਹੋ ਸਕਦੀ ਆ। ਬੱਬੀ, ਮੰਨਦਾ ਗੱਲ ਇਹ ਕਿ ਨਹੀਂ ਮੰਨਦਾ?
ਹਾਂਜੀ ਬਾਈ। ਹਾਂ ਹਾਂ ਬਾਈ, ਉੱਤੇ ਦਾ ਦਿਸੀ ਜਾਂਦੀ ਹੈ।
ਹਨਾ? ਤੇ ਰੇਟ ਕੀ ਰੱਖਤਾ ਇਹਦਾ ਫਿਰ?
ਰੇਟ ਬਾਈ ਹੁਣ ਇੱਥੋਂ ਲੈਤੀ ਆ ਹਨਾ ਪਿੰਡੋਂ, ਆਪਾਂ ਫੋਨ ਤੇ ਹੀ ਕਰਾਂਗੇ ਫਿਰ, ਉਹ ਔਖਾ ਜਿਹਾ ਹੋ ਜਾਂਦਾ ਗਾ।
ਅੱਛਾ, ਫੋਨ ਤੇ ਠੀਕ ਹੈ ਗੱਲ।
ਹਾਂ
ਅੱਛਾ, ਆ ਫਿਰ ਇੱਧਰਲੇ ਪਾਸੇ ਇਹ ਜਿਹੜੀ ਆਪਾਂ ਨਾ ਦੂਜੇ ਨੰਬਰ ਦੇ ਉੱਤੇ ਆ ਜਾ ਕਰ ਇੱਧਰ, ਤੇਰੇ ਕੋਲੇ ਆਹ ਆ ਗਈ ਮੱਝ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਬਾਈ। ਸੂਆ ਦਾ ਤਾਂ ਬਾਈ ਚੌਥਾ ਚੌਥਾ ਹੋਊਗਾ, ਚੌਥਾ ਪੰਜਵਾਂ ਸੂਆ ਹੋਊ।
ਚੌਥਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਤੀਜਾ ਦਿਨ।
ਤੀਜਾ ਦਿਨ ਸੂਈ ਨੂੰ। ਤੇ ਕਿੰਨਾ ਦੁੱਧ ਆ ਹੁਣੇ ਥੱਲੇ?
ਹੁਣ ਤਾਂ ਬਾਈ ਅੱਠ ਕਿਲੋ ਹੀ ਆ।
ਅੱਠ ਕਿਲੋ।
ਹਾਂ,
ਤੇ ਕਿੰਨਾ ਦੁੱਧ ਪਾ ਦੂਗੀ?
ਦੁੱਧ ਬਈ ਬਾਰਾਂ ਤੇਰਾਂ ਤਾਂ ਪਾ ਦੂ ਕਿਲੋ।
ਬਾਰਾਂ ਤੇਰਾਂ ਕਿਲੋ।
ਹਾਂ
ਤੇ ਤੀਜਾ ਦਿਨ ਅੱਠ ਕਿਲੋ ਬੋਲਾ ਆ ਗਿਆ ਹੁਣ, ਬੋਲਾ ਲਾ ਦੁੱਧ ਲਾ ਲਾ ਯਾਰ।
ਹਾਂ, ਵੱਧ ਕੁਛ ਹੀ ਲਾ ਲਾ ਬਈ, ਬੌਲਾ ਲਾ ਦੁੱਧ ਲਾ ਲਾ।
ਤੇ ਅੱਖਾਂ ਦੋਨੇ ਇਹਦੀਆਂ ਜਿਹੜੀਆਂ ਹੈਗੀਆਂ ਚਿੱਟੀਆਂ ਬਾਈ,
ਹਾਂ ਬਾਈ, ਹੈਗਾ ਜਵਾਬ।
ਇਹ ਉਰਲੀ ਚ ਮਾੜਾ ਜਿਹਾ ਜਵਾਬ ਆ ਹਨਾ।
ਹਾਂ, ਇਹ 'ਚ ਹੈਗਾ ਜਵਾਬ।
ਹਾਂ, ਅੱਛਾ ਮੈਨੂੰ ਐਂ ਦੱਸ ਦੇ, ਚੌਥਾ ਸੂਆ ਸੂੰਦੀ ਆ, ਬਾਰਾਂ ਤੇਰਾਂ ਕਿਲੋ ਦੁੱਧ ਪਾ ਦੂਗੀ, ਠੀਕ ਹੈ, ਮਗਰ ਕੱਟਾ ਆ ਗਿਆ, ਇਹਦਾ ਰੇਟ ਕਿੰਨਾ ਰਹੂਗਾ?
ਹਾਂ ਬਾਈ, ਮਗਰ ਕੱਟਾ। ਰੇਟ ਆਦਾ ਬਾਈ ਇੱਕ ਪੰਦਰਾਂ।
ਇੱਕ ਪੰਦਰਾਂ।
ਹਾਂ ਬਾਈ।
ਖੋਲ ਫਿਰ ਕਰਿਆ ਇਹਨੂੰ ਵੀ ਆਪਾਂ ਤੋੜ ਕੇ ਦਿਖਾਈਏ। ਲੈ ਵੀ ਮਿੱਤਰੋ, ਜਿਹੜੇ ਭਰਾ ਨਾ ਬੂਰੀ ਨੀਲੀ ਰਾਵੀ ਦੇ ਸ਼ੌਕੀਨ ਹੁੰਦੇ ਆ, ਉਹ ਤੁਸੀਂ ਨੋਟ ਕਰ ਲਓ ਵੀ ਇਹ ਚੌਥਾ ਸੂਆ ਮੱਝ ਆ, ਸੀਲ ਠੰਡੀ ਹੈ ਤੇ ਇਹਦੀ ਜੀਭ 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 ਵੀ ਮੈਨੂੰ ਐਂ ਲੱਗਦਾ ਗੁਲਾਬੀ ਹੈ ਮਿੱਤਰੋ।
ਹਾਂ ਬਾਈ, ਗੁਲਾਬੀ ਆ।
ਹੁਣ ਜਿਹੜੇ ਥਣ ਲੇਵਾ ਇਹਦਾ ਉਸ ਜਿਹੇ ਹਿਸਾਬ ਨਾਲ ਦੇਖ ਲਓ, ਹੁਣ ਇੱਕ ਵਜੇ ਤੇ ਇੱਕ ਵਜੇ ਵੀ ਸੋਹਣਾ ਲੇਵਾ ਤਿਆਰ ਕਰਦੀ ਤੁਰੀ ਆਉਂਦੀ ਆ। ਆਹ ਦੇਖ ਲਓ, ਐਨ ਥਣਾ ਥੋਣੇ ਦੀ ਜਮਾ ਓਕੇ ਆ ਬੱਬੀ ਓਏ।
ਹਾਂ, ਓਕੇ ਆ ਬਾਈ।
ਇਹ ਇੱਧਰ ਤਾਂ ਹਨੇਰਾ ਪਊਗਾ, ਖੜ ਜਾ ਕਰਾਂ, ਇੱਧਰ ਹੀ ਲੈ ਚੱਲ। ਹਾਂ, ਇਹ ਬਾਈ ਕੋਲੇ ਫਾਰਮ ਜਮਾ ਨਵਾਂ ਪਾਇਆ ਯਾਰ, ਕੱਦ ਕਾਠ ਵੀ ਚੰਗਾ ਆ ਗਿਆ ਇਹਦਾ। ਤੁਹਾਨੂੰ ਮੈਂ ਦੱਸਾਂ ਗੱਲ, ਜਿਹੜੇ ਭਰਾ ਨੇ ਨਾ ਕੋਈ ਚੰਗਾ ਟੀਕਾ ਭਰਾਤਾ ਇਹਦੇ ਤੇ, ਸੋਹਣਾ ਬੱਚਾ ਪੈਦਾ ਕਰ ਦੂਗੀ ਇਹ। ਤੇ ਦੁੱਧ ਜਿਵੇਂ ਤੈਂ ਆਖਿਆ ਬੱਬੀ ਵੀ ਦੁੱਧ ਬਾਰਾਂ ਤੇਰਾਂ ਬਾਰਾਂ ਕਿਲੋ ਪਾਤਾ ਨਾ ਇਹਨੇ, ਮੈਨੂੰ ਆ ਚੰਗੀ ਸੇਵਾ ਸੂਵਾ ਹੋ ਗਈ ਨਾ।
ਹਾਂ ਬਾਈ, ਇਹਨਾਂ ਤਾਂ ਕਿੰਨੇ ਕਹਾਈ ਜਾ। ਹਾਂ ਬਾਈ, ਹਾਂ,
ਬਾਕੀ ਆਪਾਂ ਤਾਂ ਅੰਦਾਜ਼ਾ ਲਾਉਣੇ ਆ, ਬਾਂਤਰ ਬਾਂਤਰ ਦੱਸਦੀ ਆ।
ਅੰਦਾਜ਼ਾ ਬਾਈ, ਬਾਕੀ ਬਾਈ ਖੜੀ ਆ, ਚਾਰ ਦਿਨਾਂ ਨੂੰ ਪਤਾ ਲੱਗ ਜੂਗਾ।
ਹਾਂ, ਆ ਫਿਰ ਕਰਾਂ ਇੱਧਰਲੇ ਪਾਸੇ ਆ, ਸੰਗਲ ਫੇਰ ਪਾ ਲਈ। ਹੁਣ ਮੈਨੂੰ ਐਂ ਦੱਸ ਦੇ, ਜਿਹੜੀ ਤੇਰੀ ਆਹ ਝੋਟੀ ਆ ਗਈ, ਇਹਦਾ ਸੂਆ?
ਹਾਂ ਬਾਈ, ਇਹਦਾ ਸੂਆ ਬਾਈ ਤੀਜਾ।
ਇਹਦਾ ਸੂਆ ਤੀਜਾ, ਤੇ ਇਹਦਾ ਕੀ ਰਿਕਾਰਡ ਆ ਦੁੱਧ ਦਾ?
ਇਹਦਾ ਬਾਈ ਆਪਾਂ ਤਾਂ ਗੱਬਣ ਤੋਂ ਕੁੜੀ ਦੇ ਸੀ।
ਅੱਛਾ, ਤੇ ਕਿੰਨਾ ਕੁ ਦੁੱਧ ਪਾ ਦੂਗੀ?
ਹਾਂ, ਉਦੋਂ ਤਾਂ ਬਾਈ ਇਹਦਾ ਸੱਤ ਕਿਲੋ ਸੀਗਾ।
ਅੱਛਾ, ਸੱਤ ਕਿਲੋ।
ਹਾਂ, ਹੁਣ ਬਾਈ ਬਾਰਾਂ ਤੇਰਾਂ ਪਾ ਦੂਗੀ ਬਾਈ।
ਤੇ ਹੁਣ ਹੈਗੀ ਬਾਰਾਂ ਬਾਰਾਂ ਤੇਰਾਂ ਦੀ।
ਹਾਂ, ਬਾਕੀ ਬਣੀ ਜਾਂਦੀ ਹੈ, ਬਣੀ ਚੰਗੀ ਆ।
ਕਿੰਨੇ ਕਿੰਨੇ ਕੁ ਦਿਨ ਲੈ ਜੂ ਇਹਦੇ?
ਇਹ ਲੈ ਜੂ ਬਾਈ ਮਾੜਾ ਦਾ ਪੰਜ ਚਾਰ ਦਿਨ ਲੈ ਜੂ।
ਪੰਜ ਚਾਰ ਦਿਨ। ਯਾਰ ਆਪਾਂ ਖੜੀ ਦਾ ਇਹਦਾ ਲੇਵਾ ਇੱਧਰ ਕਰੀ ਮਾੜਾ ਸਾਈਡ ਮਰਵਾਈ। ਇਹ ਆ ਦੇਖੋ, ਹੁਣ ਐਨ ਪੂਰਾ ਉੱਤੋਂ ਤੱਕ ਲੇਵਾ ਭਰਦੀ ਤੁਰੀ ਆਉਂਦੀ ਆ। ਦੇਖ ਲਓ, ਖੜੀ ਦਾ ਲੇਵਾ ਚੈੱਕ ਕਰ ਲਓ, ਤੋਰ ਕਰਾ ਇਹਨੂੰ ਵੀ। ਇੱਕ ਸਿੰਗ ਮਾੜਾ ਜਿਹਾ ਭੋਰਿਆ, ਦੂਜਾ ਦੇਖ ਲਓ ਤੁਸੀਂ ਹਨਾ।
ਹਾਂ, ਕਸਾਉਂਦੀ ਤਾਂ ਹੈਗੀ ਆ ਬਾਈ। ਹਾਂ,
ਹੂੰ ਤੇ ਬੱਬੀ ਫਿਰ ਇਹਦਾ ਰੇਟ ਕਿੰਨਾ ਕਰੇਗਾ?
ਇਹ ਰੇਟ ਫੋਨ ਤੇ ਹੀ ਕਰਦਾ ਹੈ ਬਾਈ, ਫੋਨ ਤੇ ਹੀ ਕਰਦਾ ਹੈ।
ਇਹਦਾ ਵੀ ਫੋਨ ਤੇ? ਅੱਛਾ, ਬਾਹਲਾ ਤਾਂ ਨਹੀਂ ਹੁੰਦਾ, ਜਾਇਜ਼ ਹੀ ਰਹੂਗਾ।
ਨਹੀਂ ਨਹੀਂ, ਬਾਹਲਾ ਨਹੀਂ ਹੁੰਦਾ ਬਾਈ, ਜਾਇਜ਼ ਹੀ ਹੋਊ।
ਜੇ ਰੇਟ ਇਹਦਾ ਮੈਂ ਕਰਦਾ
ਤੂੰ ਕਰਦੇ।
ਮੈਂ ਤਾਂ ਪੰਜਾਹ ਹਜ਼ਾਰ ਕਰੂੰਗਾ। ਆਹ ਦੇਖੀ, ਇਹ ਆਹ ਦੇਖੋ ਲੇਵਾ ਮਿੱਤਰੋ। ਇਹ ਮੱਝ ਨਾ ਜਿਹੜੀ ਹੈਗੀ ਵੀ ਇਹੋ ਜਿਹੀਆਂ ਮੱਝਾਂ ਬਾਰਾਂ ਤੇਰਾਂ ਕਿਲੋ ਦੁੱਧ ਯਾਰ ਇਹਨਾਂ ਨੂੰ ਖੁੱਲਾ ਦੇਣਾ ਚਾਹੀਦਾ, ਕੋਈ ਚੌਦਾਂ ਨਹੀਂ, ਕੋਈ ਪੰਦਰਾਂ ਨਹੀਂ, ਹਨਾ ਕਿ ਨਹੀਂ ਬੱਬੀ?
ਥਣ ਥਣ ਬਹੁਤ ਚੰਗਾ ਲੱਗਿਆ ਬਾਈ। ਹਾਂ ਬਾਈ, ਥਣ ਬਹੁਤ ਚੰਗਾ ਲੱਗਿਆ ਇਹਦਾ।
ਹਾਂ ਲੈ ਆਹ ਦੇਖ ਲਓ। ਬਾਕੀ ਮੇਰੇ ਕਹੇ ਤੇ ਨਾ ਜਾਇਓ ਮਿੱਤਰੋ, ਆਪਦੀ ਸੋਚ ਸਮਝ ਕੇ ਜਿਹੜੀ ਹੈਗੀ ਕੋਈ ਵੀ ਚੀਜ਼ ਖਰੀਦਿਆ ਕਰੋ। ਆਪਾਂ ਤਾਂ ਇਕੱਲਾ ਸਿਰਫ ਬਾਈ ਨੇ ਤਾਂ ਜਮਾ ਨਹੀਂ ਆਖਿਆ ਦੇਖ ਵੀ ਇਹ ਚੌਦਾਂ ਪਾ ਦੂ ਪੰਦਰਾਂ ਪਾ ਦੂ, ਹਨਾ। ਉਹ ਥਣਾ ਥੁਣਾ ਦੀ ਕਲੀਅਰ ਆ,
ਹਾਂ, ਥਣਾਂ ਦੀ ਕਲੀਅਰ ਆ ਬਾਈ, ਚਬਾਈ ਦੀ ਚੰਗੀ ਆ, ਭੋਲੀ ਵੀ ਬਹੁਤ ਆ,
ਹਨਾ। ਆਹ ਦੇਖ ਚਵਾਈ ਦੀ ਵੀ ਚੰਗੀ ਹੋਊਗੀ। ਇਹ ਆਹ ਦੇਖ ਲਓ ਥਣ ਲੇਵਾ ਬਹੁਤ ਕੱਢੂਗੀ ਮਿੱਤਰਾ, ਹਨਾ।
ਲੇਵਾ ਬਹੁਤ ਕੱਢੂ ਬਾਈ।
ਹਾਂ ਲੇਵੇ ਵਾਲੀ ਤਾਂ ਜਿਹੜੀ ਹੈਗੀ ਮੈਂ ਕਹਿੰਦਾ ਰਿਕਾਰਡ ਤੋੜਨੇ ਚਾਹੀਦੇ ਆ। ਥਣ ਵੀ ਚੰਗੇ ਆ। ਚਲੋ ਤੇ ਰੇਟ ਕਰਦੇ ਇਹਦਾ ਕੁਝ ਨਹੀਂ ਹੁੰਦਾ, ਟਾੜਾ ਬਾਟਾ ਜਮਾ ਹੱਥ ਬਾਈ। ਮੈਂ ਤੈਨੂੰ ਦੱਸਾਂ ਗੱਲ, ਪੰਜ ਰੁਪਈਏ ਨਾ ਘਟੀ,
ਇੱਕ ਦਸ ਦੀ ਦੇਵਾਂਗੇ।
ਇੱਕ ਦੱਸ ਦੀ।
ਹਾਂ,
ਵੈਰੀ ਗੁੱਡ। ਆ ਫਿਰ ਕਰਾਂ ਇੱਧਰਲੇ ਪਾਸੇ ਆ ਕਰਾਂ। ਇੱਕ ਤੇਰੇ ਕੋਲ ਮਿੱਤਰਾ ਆਹਾ ਝੋਟੀ।
ਇਹ ਬਾਈ ਨਾ ਦਿਖਾਇਆ, ਇਹ ਕੱਚੀ ਵਾਲੀ ਹੈ ਤਾਂ ਮਹੀਨਾ ਲੈ ਜਾਓ ਇਹਦਾ ਹਜੇ, ਮਹੀਨਾ ਲੈ ਜਾਓ, ਵੱਧ ਵੀ ਲੈ ਕੇ ਸਕਦੀ ਪੰਜ ਚਾਰ ਦਿਨ, ਬਿਨਾਂ ਟਾਈਮ ਲੈ ਜਾਊ।
ਚੱਲ ਹੁਣ ਆਏ ਆ ਮੈਂ ਤਾਂ ਮਹੀਨਾ ਲੈ ਜਾਊ। ਅੱਛਾ ਠੀਕ ਹੈ, ਚੱਲ ਕੋਈ ਗੱਲ ਨਹੀਂ, ਫਿਰ ਮੁੜਿਆ ਕਰਾ ਇਹਦਾ ਇੱਧਰ ਮੁੜਿਆ ਇਹ ਤਾਜੀ ਜਦੋਂ ਐਨ ਫਿਰ ਮੈਨੂੰ ਦੂਜੀ ਵਾਰ ਕਿਵੇਂ ਸੱਦੇਗਾ ਜੇ ਮੈਂ ਅੱਜ ਹੀ ਤੇਰਾ ਸਾਰਾ ਕੰਮ ਕਰਨ ਲੱਗ ਗਿਆ ਕਿ ਨਹੀਂ।
ਹਾਂ ਹਾਂ,
ਵੀ ਨੰਬਰ ਕਿਹੜਾ ਚੱਲਦਾ ਬਈ ਤੇਰੇ ਕੋਲੇ?
ਛਿਆਨਵੇਂ ਚਾਰ ਤਰੇਹਠ ਬਾਈ, ਸਤਾਸੀ ਦੋ ਸੌ ਚੌਵੀ, ਦੋ ਸੌ ਚੌਵੀ।
ਸਤਾਸੀ ਦੋ ਸੌ ਚੌਵੀ।
ਹਾਂਜੀ।
ਠੀਕ ਆ। ਲਓ ਵੀ ਮਿੱਤਰੋ, ਇਹ ਸੀ ਬਾਈ ਬੱਬੀ ਤੇ ਬਾਈ ਕੋਲੇ ਇੱਥੇ ਆਇਓ, ਕੋਈ ਵੀ ਨਗ ਜੇ ਤੁਹਾਡੇ ਫਿੱਟ ਆਉਂਦਾ ਇੱਥੇ ਆਉਂਗੇ, ਤਸੱਲੀ ਕਰੋਗੇ, ਤਸੱਲੀ ਕਰਕੇ ਜਿਹੜਾ ਹੈਗਾ ਤੁਸੀਂ ਕੋਈ ਵੀ ਨਗ ਜਿਹੜਾ ਹੈਗਾ ਲਿਜਾ ਸਕਦੇ ਹੋ। ਬਾਕੀ ਬਾਈ ਦਾ ਪਸ਼ੂ ਦਿਖਾਉਣ ਦਾ ਤਰੀਕਾ ਕਿਵੇਂ ਲੱਗਿਆ? ਬਾਕੀ ਬਾਈ ਕੋਲੇ ਨਾ ਯਾਰ ਇੱਥੇ ਆਉਂਗੇ ਤੁਸੀਂ, ਆਹ ਦੇਖ ਲਓ ਤੁਸੀਂ, ਬਹੁਤ ਸੋਹਣਾ ਮਤਲਬ ਨਾ ਨਵਾਂ ਹੀ ਸ਼ੈੱਡ ਪਾਇਆ ਹੋਇਆ। ਪਹਿਲਾਂ ਆਪਾਂ ਜਿਹੜੀ ਵੀਡੀਓ ਬਣਾਉਂਦੇ ਹੁੰਦੇ ਸੀ ਦੇਖ ਲਓ ਤੁਸੀਂ ਹਨਾ, ਉਹ ਹਰੀਆਂ ਚਾਦਰਾਂ ਜਿੱਥੇ ਦਿਸੀ ਜਾਂਦੀਆਂ ਇੱਥੇ ਬਣਾਉਂਦੇ ਹੁੰਦੇ ਸੀਗੇ, ਪਰ ਅੱਜ ਆਪਾਂ ਤੁਹਾਨੂੰ ਨਵੇਂ ਫਾਰਮ 'ਚ ਜਿਹੜੀਆਂ ਹੈਗੀਆਂ ਮੱਝਾਂ ਦਿਖਾਤੀਆਂ। ਕਿਵੇਂ ਲੱਗੀਆਂ ਮੱਝਾਂ? ਤੇ ਬਾਕੀ ਨਾ ਮੈਨੂੰ ਐਂ ਲੱਗਦਾ ਜਿਹੜੀਆਂ ਆਹ ਝੋਟੀਆਂ ਦੇ ਰੇਟ ਕੀਤੇ ਜਾਂ ਆਹ ਬੂਰੀ ਨੀਲੀ ਰਾਵੀ ਆ ਗਈ ਜਾਂ ਉਹ ਆ ਗਈ, ਤੇ ਰੇਟ ਤੁਹਾਨੂੰ ਪਸੰਦ ਆਉਣਗੇ। ਧੰਨਵਾਦ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜਿਹੜੇ ਭਰਾ ਫੇਰ ਕਹਾਂ ਪਸੰਦ ਆਈ ਇੱਥੇ ਭਾਈ ਆਪਣਾ ਦੋ ਡੰਗ ਦੀ ਚਬਾਈ ਕਰਕੇ ਲੈ ਜਾਓ।